ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਫਿਰ ਤੋਂ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਵਰਕ ਕੀਤੇ ਸੂਟਾਂ ਦੀ। ਚਾਹੇ ਤੁਸੀਂ ਸਿਲਕ ਦੇ ਸੂਟਾਂ ਤੇ ਕਰਵਾਓ, ਸਿੰਥੈਟਿਕ ਕੱਪੜੇ ਤੇ ਕਰਵਾਓ, ਚਾਹੇ ਕਾਟਨ ਦੇ ਸੂਟ ਤੇ ਕਰਵਾਓ ਜੀ, ਬਹੁਤ ਸੋਹਣੇ ਵਰਕ ਕੀਤੇ ਸੂਟ ਹੈ ਜੀ। ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਅਪਲੋਡ ਕੀਤੀ ਆਪਾਂ ਸਾਰੇ ਵਰਕ ਕੀਤੇ ਸੂਟਾਂ ਦੀ ਕੀਤੀ ਹੈ। ਬਹੁਤ ਹੀ ਸੋਹਣੇ, ਜ਼ਿਆਦਾ ਸੋਹਣੇ ਸੂਟ ਵਰਕ ਕੀਤੇ ਹੋਏ ਜੀ। ਨਿੱਕੀ ਬੂਟੀ ਤੋਂ ਸੂਟ ਤਿਆਰ ਕੀਤਾ ਹੋਇਆ ਯੈਲੋ ਕਲਰ ਦਾ ਜੀ, ਬਹੁਤ ਸੋਹਣਾ ਬਣਿਆ ਹੋਇਆ। ਜਿਵੇਂ ਕਿ ਆਪਣੇ ਆਹ ਸੂਟ ਰੈੱਡ ਨੈਸਟ ਕਲਰ ਜੀ ਬਹੁਤ ਸੋਹਣਾ ਬਣਿਆ ਹੋਇਆ ਜੀ। ਵੇਖੋ ਤੁਸੀਂ, ਆਪਾਂ ਦੋ ਥ੍ਰੈਡ ਦੇ ਨਾਲ ਇਹਨੂੰ ਵਰਕ ਕੀਤਾ ਹੋਇਆ ਤੇ ਕਲੀਆਂ ਪਾ ਕੇ ਫਲਾਵਰ ਕੀਤੇ ਹੋਏ ਆ, ਬਾਜੂ ਤੇ ਕਲੀਆਂ, ਤੇ ਆਪਾਂ ਪੈਚ ਲਗਾ ਕੇ ਕੀਤਾ ਹੋਇਆ ਸੀ ਜੀ। ਬਹੁਤ ਕਲਰ, ਬਹੁਤ ਪਿਆਰਾ ਕਲਰ ਹੈ, ਕੰਬੀਨੇਸ਼ਨ ਵੀ ਬਹੁਤ ਸੋਹਣਾ ਉੱਠ ਰਿਹਾ ਜੀ। ਪਿੰਕ ਪਿੰਕ ਰੈੱਡ ਜਿਹਾ, ਇਹ ਥੋੜ੍ਹਾ ਜਿਹਾ ਜ਼ਿਆਦਾ ਨਾ ਪਿੰਕ ਦਿਖ ਰਿਹਾ ਤੇ ਹੈ ਇਹ ਰੈੱਡ ਜਾਂ ਪਿੰਕ ਜਿਹਾ, ਤੇ ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਇੱਕ ਆਪਾਂ ਕੱਲ੍ਹ ਹੀ ਸੂਟ ਸ਼ਾਮ ਨੂੰ ਤਿਆਰ, ਰਾਤ ਮੈਂ ਕਰਕੇ ਪਈ ਹਾਂ ਸੂਟ, ਤੇ ਬਹੁਤ ਸੋਹਣਾ ਬਣਿਆ। ਦੇਖੋ ਪੈਸੇ, ਇਹ ਵੀ ਕਿਸੇ ਦੀ ਡਿਮਾਂਡ ਸੀ ਭੈਣ ਦੀ, ਬਹੁਤ ਹੀ ਟਾਈਮ ਹੋ ਗਿਆ ਸੀ ਉਹਨਾਂ ਨੂੰ ਆਰਡਰ ਦਿੱਤੇ ਹੋਏ ਨੂੰ ਜੀ। ਤੇ ਇਹ ਮੈਰਿਜ ਬਿਜੀ ਹੋਣੇ ਕਰਕੇ ਜੀ ਆਪਾਂ ਨੂੰ ਟਾਈਮ ਲੱਗ ਗਿਆ ਸੂਟ ਤੇ ਵੀ, 15-20 ਦਿਨ ਵਾਂਗੂ ਹੀ ਲੱਗ ਗਏ ਵਿਚਾਰਿਆਂ ਨੂੰ ਸੂਟ ਨੂੰ, ਤੇ ਉਹਨਾਂ ਦੇ ਕਾਲ ਮੈਸੇਜ ਆ ਰਹੇ ਸੀ। ਤੇ ਆਹ ਸੂਟ ਜੀ ਆਪਾਂ ਇੱਕ ਹੋਰ ਤਿਆਰ ਕੀਤਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪਿਸਤਾ ਕਲਰ ਦਾ ਵਾਂਗੂ ਸੂਟ ਹੈ ਇਹ ਜੀ। ਤੇ ਫਲਾਵਰ ਪਾਏ ਹੋਏ ਆ ਛੋਟੇ ਛੋਟੇ, ਤਿੰਨ ਕਲਰਾਂ ਦਾ ਸੂਟ ਹੈ, ਚੌਥਾ ਕਲਰ ਹਾਂਜੀ ਆਪਾਂ ਤਿੱਲੇ ਦਾ ਡੋਟ ਪਾਏ ਹੋਏ। ਤੇ ਜਿਵੇਂ ਕਿ ਆਹ ਸੂਟ ਜੀ ਆਪਾਂ ਕਿਸੇ ਵੀ ਸੂਟ ਜਿਵੇਂ ਤੁਹਾਨੂੰ ਦਿਖਾਇਆ ਆਪਾਂ, ਤੁਸੀਂ ਇਹ ਕਾਟਨ ਦੇ ਸੂਟਾਂ 'ਤੇ ਵੀ ਕਸਟਮਾਈਜ਼ ਕਰ ਸਕਦੇ ਆ ਬਣਵਾ। ਅੱਜ ਕੱਲ੍ਹ ਪਾਰਟੀ ਫੰਕਸ਼ਨ 'ਤੇ ਆਪਾਂ ਨੂੰ ਹਲਕੇ ਸੂਟ ਚਾਹੀਦੇ ਆ। ਕਾਟਨ ਦੇ ਸੂਟਾਂ 'ਤੇ ਵਰਕ ਆਪਾਂ ਜੀ ਕਿਵੇਂ ਮਰਜ਼ੀ ਕਰ ਲਈਏ, ਥੋੜ੍ਹਾ ਜਿਹਾ ਵਰਕ ਆਪਾਂ ਕਰ ਸਕਦੇ ਹਾਂ। ਜਿਵੇਂ ਗਰਮੀ ਦੇ ਮਹੀਨੇ ਦੇ ਵਿੱਚ ਆਪਾਂ ਨੂੰ ਕਾਟਨ ਦੇ ਸੂਟ ਜ਼ਿਆਦਾ ਵੀ ਬੈਸਟ ਰਹਿੰਦੇ ਆ, ਆਪਾਂ ਕਾਟਨ ਦੇ ਸੂਟ ਜ਼ਿਆਦਾ ਪਾਉਂਦੇ ਹਾਂ। ਤੇ ਆਪਣੇ ਕੋਲ ਇੱਕ ਆ ਗਈ ਜੀ ਕਾਟਨ ਸਿਲਕ ਆ ਗਈ ਜੀ, ਉਹ ਦੋ ਕਲਰ ਚੇਂਜ ਕਰਦੀ ਹੈ, ਦੋ ਕਾਟਨ ਸਿਲਕ ਆ ਗਈ ਜੀ। ਆਪਾਂ ਕਾਟਨ ਦੇ ਸੂਟ ਜੀ ਦੋ ਵਾਰ ਪਾਉਣ ਨਾਲ ਥੋੜ੍ਹਾ ਜਿਹਾ ਘਸਮੈਲਾ ਜਿਹਾ ਬਣ ਜਾਂਦਾ ਜੀ, ਜ਼ਿਆਦਾ ਵਾਰ ਆਪਾਂ ਤੋਂ ਪਾਇਆ ਜਾਂਦਾ ਨਹੀਂ। ਇੱਕ ਵਾਰ ਹੀ ਆਪਾਂ ਪਾ ਕੇ ਤਾਂ ਜ਼ਿਆਦਾ ਵੀ ਸ਼ਾਈਨਿੰਗ ਘੱਟ ਜਾਂਦੀ ਸੂਟ ਦੀ ਕਾਟਨ ਦੀ। ਜਿਹੜਾ ਸਿੰਥੈਟਿਕ ਕੱਪੜਾ ਹੁੰਦਾ ਉਹਦੀ ਸ਼ਾਈਨਿੰਗ ਵਧੀਆ ਪਈ ਰਹਿੰਦੀ, ਬਹੁਤ ਵਧੀਆ ਪਿਆ ਰਹਿੰਦਾ। ਹੁਣ ਆਪਾਂ ਕੱਢਾਂਗੇ ਪਲੇਨ ਸੂਟ ਕਾਟਨ ਸਿਲਕ ਜੀ। ਜਲਦੀ ਤੁਹਾਡੇ ਕੋਲੇ ਕਾਟਨ ਸਿਲਕ ਦੇ ਸੂਟ ਆਪਾਂ ਸ਼ੇਅਰ ਕਰਾਂਗੇ, ਵੀਡੀਓ ਅਪਲੋਡ ਕਰਾਂਗੇ। ਤੇ ਤੁਸੀਂ ਜੀ ਆਹ ਸੂਟ ਵੀ ਕਿਸੇ ਵੀ ਤੁਸੀਂ ਉਹ ਆਪਾਂ ਜਿਹੜੀ ਕਾਟਨ ਸਿਲਕ ਦੇ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਤੁਸੀਂ ਉਸ 'ਤੇ ਵੀ ਕਸਟਮਾਈਜ਼ ਕਰ ਸਕਦੇ ਹੋ, ਉਸ 'ਤੇ ਰੈਡੀ ਕਰਵਾ ਸਕਦੇ ਹੋ, ਬਹੁਤ ਵਧੀਆ ਹੁੰਦਾ। ਕਾਟਨ ਦੇ ਸੂਟ ਆਪਾਂ ਇੱਕ ਦੋ ਵਾਰ ਪਾ ਕੇ ਤੇ ਆਪਾਂ ਬਾਅਦ 'ਚ ਘਰੇ ਲਾ ਲੈਂਦੇ ਹਾਂ। ਜਿਵੇਂ ਸਿੰਥੈਟਿਕ ਦਾ ਕੱਪੜਾ ਹੁੰਦਾ, ਸਿਲਕ ਦਾ ਕੱਪੜਾ ਹੁੰਦਾ, ਇਹ ਵਧੀਆ ਪਿਆ ਰਹਿੰਦਾ ਤੇ ਫਿਨਿਸ਼ਿੰਗ ਵਧੀਆ ਹੁੰਦੀ ਹੈ। ਜਿਵੇਂ ਇਹਨੂੰ ਆਪਾਂ ਵਰਕ ਕਰਦੇ ਹਾਂ, ਬਹੁਤ ਸੋਹਣਾ ਪਿਆ ਰਹਿੰਦਾ, ਕਲਰ ਫੇਡ ਵੀ ਨਹੀਂ ਹੁੰਦਾ। ਕਾਟਨ ਦੇ ਸੂਟਾਂ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਜਾਂ ਧੁੱਪੇ ਰੱਖ ਦਈਏ, ਉਹਦਾ ਕਲਰ ਫੇਡ ਹੋ ਜਾਂਦਾ ਜੀ।
ਹੁਣ ਆਪਾਂ ਤੁਹਾਡੇ ਕੋਲ ਸ਼ੇਅਰ ਕਰਾਂਗੇ ਕਾਟਨ ਸਿਲਕ ਦੇ ਸੂਟ। ਅਗਲੀ ਵੀਡੀਓ ਤੁਸੀਂ ਵੇਟ ਕਰੋ ਜੀ ਕਾਟਨ ਸਿਲਕ ਦੇ ਸੂਟਾਂ ਦੀ, ਆਪਾਂ ਕਾਟਨ ਸਿਲਕ ਦੇ ਸੂਟਾਂ ਦੀ ਲੈ ਕੇ ਆਵਾਂਗੇ। ਤੇ ਅੱਜ ਆਪਾਂ ਵਰਕ ਕੀਤੇ ਸੂਟਾਂ ਦੀ ਲੈ ਕੇ ਆਏ ਸੀ। ਤੁਸੀਂ ਇਹਨੂੰ ਜਿਵੇਂ ਤੁਸੀਂ ਕੁਛ ਵੀ ਇਹਦੇ ਵਿੱਚੋਂ ਕਟਵਾ ਕੇ ਕਾਟਨ ਦੇ ਸੂਟਾਂ 'ਤੇ ਵੀ ਕਰਵਾ ਸਕਦੇ ਹੋ, ਤੁਸੀਂ ਕਾਟਨ ਸਿਲਕ 'ਤੇ ਵੀ ਕਰਵਾ ਸਕਦੇ। ਪਾਰਟੀ ਫੰਕਸ਼ਨ 'ਤੇ ਤੁਸੀਂ ਕੋਈ ਵੀ ਸੂਟ ਇਹਨਾਂ 'ਚੋਂ ਰੈਡੀ ਕਰਵਾ ਸਕਦੇ ਆ। ਤੇ ਆਪਣੇ ਕੋਲੇ ਜੀ ਸਿਲਕ, ਕਾਟਨ ਸਿਲਕ ਵੀ ਆ ਗਈ। ਤੇ ਤੁਸੀਂ ਇਹਨੂੰ ਜਿਵੇਂ ਖਾਦੀ ਸਿਲਕ, ਖਾਦੀ ਕਾਟਨ ਆ ਗਈ, ਖਾਦੀ ਕਾਟਨ 'ਤੇ ਵੀ ਰੈਡੀ ਕਰਵਾ ਸਕਦੇ ਹੋ ਜੀ। ਇਹਨੂੰ ਕਿਸੇ ਤਰ੍ਹਾਂ ਦੇ ਸੂਟ 'ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਜਿਵੇਂ ਆਪਾਂ ਕੀਤਾ ਸੀ ਕਾਟਨ, ਬਰਬਰੀ ਕਾਟਨ ਦੇ ਸੂਟ 'ਤੇ ਰੈਡੀ ਕੀਤਾ ਸੀ ਆਹ ਵਾਲਾ ਡਿਜ਼ਾਈਨ ਹੀ, ਕੱਟ ਵਰਕ ਨਿੱਕ 'ਤੇ ਕੱਟ ਵਰਕ ਦੇ ਨਾਲ, ਨਿੱਕ 'ਤੇ ਡਿਜ਼ਾਈਨ, ਸਲੀਵਸ 'ਤੇ ਡਿਜ਼ਾਈਨ ਕੀਤਾ ਹੋਇਆ। ਤੇ ਅਗਲਾ ਸੂਟ ਹੈਗਾ ਜੀ ਆਪਣੇ ਕੋਲੇ ਨਿੱਕੀ ਬੂਟੀ ਦੇ ਨਾਲ ਕਲੀਆਂ ਪਾ ਕੇ ਤੇ ਫਲਾਵਰ ਕੀਤੇ ਹੋਏ ਆ, ਘੇਰੇ 'ਤੇ ਤਿੰਨ ਫਲਾਵਰ ਬਣਾ ਕੇ ਨਿੱਕੀ ਨਿੱਕੀ ਬੂਟੀ ਦੇ ਨਾਲ ਆਪਾਂ ਡਿਜ਼ਾਈਨ ਕੀਤਾ ਹੋਇਆ ਜੀ। ਬਹੁਤ ਸੋਹਣਾ ਬਣਦਾ। ਜਿਵੇਂ ਇਹ ਆਪਾਂ ਕੀਤਾ ਸੀ ਨੈਚੁਰਲ ਕਰੇਪ 'ਤੇ ਕੀਤਾ ਸੀ, ਤੁਸੀਂ ਇਹਨੂੰ ਵਰਕ ਕਾਟਨ ਦੇ ਸੂਟ 'ਤੇ ਵੀ ਕਰਾ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਊਗੀ। ਆਹ ਆਪਾਂ ਇਹ ਵੀ ਆਪਾਂ ਨੈਚੁਰਲ ਕਰੇਪ 'ਤੇ ਕੀਤਾ ਸੀ ਤੇ ਨਿੱਕ ਬਣਾ ਕੇ ਬਾਜੂ ਘੇਰੇ 'ਤੇ, ਤੇ ਬਹੁਤ ਸੋਹਣਾ ਬਣਿਆ ਹੋਇਆ ਛੋਟਾ ਛੋਟਾ। ਨੀਚੇ ਕੱਟ ਵਰਕ ਤੁਸੀਂ ਨਹੀਂ ਵੀ ਕਰਵਾਉਣਾ, ਤੁਸੀਂ ਕੱਟ ਵਰਕ ਦੇ ਨਾਲ ਵੀ ਥੱਲੇ ਕਿਨਾਰੀ ਬਣਾਉਣੀ ਤੇ ਕਿਨਾਰੀ ਬਣਾ ਸਕਦੇ। ਹਲਕਾ ਡਿਜ਼ਾਈਨ ਹੈ, ਜ਼ਿਆਦਾ ਜ਼ਿਆਦਾ ਭਾਰਾ ਨਹੀਂ। ਇਹਨੂੰ ਆਪਾਂ ਜਿਵੇਂ ਲਵੈਂਡਰ ਕਲਰ ਦਾ ਸੂਟ ਅਸੀਂ ਵਿਦ ਦੁਪੱਟਾ ਸੂਟ ਤਿਆਰ ਕੀਤਾ ਜੀ, ਚੈੱਕ ਵਾਲੀ, ਇਹ ਚੈੱਕ ਵਾਲੀ ਜੋਰਜੱਟ ਹੈ ਜੀ, ਚੈੱਕ ਵਾਲੀ ਜੋਰਜੱਟ 'ਤੇ ਤਿਆਰ ਕੀਤਾ ਜੀ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਇਹਨੂੰ ਤੁਸੀਂ ਕਾਟਨ ਦੇ ਸੂਟਾਂ 'ਤੇ ਵੀ ਕਰਵਾ ਸਕਦੇ ਹੋ, ਚੈੱਕ ਵਾਲੀ ਜੋਰਜੱਟ 'ਤੇ ਵੀ ਕਰਵਾ ਸਕਦੇ ਹੋ। ਆਹ ਆਪਾਂ ਕੀਤਾ ਸੀ ਜੀ ਪਸ਼ਮੀਨੇ ਸੂਟ 'ਤੇ। ਇਹ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਵੀ ਤੁਸੀਂ ਇਹਨੂੰ ਕਾਟਨ ਦੇ ਸੂਟ 'ਤੇ ਵੀ ਕਰਵਾ ਸਕਦੇ ਆ। ਇਹ ਬਹੁਤ ਸੋਹਣਾ ਹਲਕਾ ਜਿਹਾ ਡਿਜ਼ਾਈਨ ਹੈ, ਕੋਈ ਜ਼ਿਆਦਾ ਨਹੀਂ। ਇਹ ਆਪਾਂ ਕਰੱਸ਼ 'ਤੇ ਰੈਡੀ ਕੀਤਾ ਸੀ, ਤੁਸੀਂ ਇਹਨੂੰ ਕਾਟਨ ਦੇ ਸੂਟ 'ਤੇ ਵੀ ਕਰਵਾ ਸਕਦੇ ਹੋ ਕਸਟਮਾਈਜ਼। ਬਹੁਤ ਸੋਹਣਾ ਪਿਆਰਾ ਕਲਰ ਦੇ ਨਾਲ ਕੀਤਾ ਹੋਇਆ। ਇਹ ਕਾਟਨ ਦੇ ਸੂਟ 'ਤੇ ਵੀ ਉਨਾ ਹੀ ਸੋਹਣਾ ਬਣੂਗਾ ਜਿੰਨਾ ਕਰੱਸ਼ ਦੇ ਸੂਟ 'ਤੇ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਆਪਾਂ ਨੇ ਕੀਤੇ ਸੀ ਕਰੱਸ਼ ਦੇ ਚਾਰ ਸੂਟ। ਆਪਾਂ ਮਸਟਰਡ ਕਲਰ ਦੇ ਸੂਟ 'ਤੇ ਤਿਆਰ ਕੀਤਾ ਸੀ। ਆਹ ਆਪਾਂ ਪਸ਼ਮੀਨੇ ਦੇ ਸੂਟ 'ਤੇ ਰੈਡੀ ਕੀਤਾ ਸੀ, ਬਲੂ ਕਲਰ ਦਾ ਸੂਟ ਸੀ। ਤੇ ਇਹ ਤੁਸੀਂ ਵੀ ਕਾਟਨ ਦੇ ਸੂਟ 'ਤੇ ਵੀ ਕਰਵਾ ਸਕਦੇ ਹੋ, ਕਾਟਨ ਦੇ ਸੂਟ 'ਤੇ ਵੀ ਬਹੁਤ ਸੋਹਣਾ ਬਣੂਗਾ। ਭਾਵੇਂ ਤੁਸੀਂ ਤਿੱਲਾ ਨਹੀਂ ਪਾਉਣਾ ਤਾਂ ਤਿੱਲਾ ਨਹੀਂ ਪਾ ਸਕਦੇ ਜੀ, ਕੋਈ ਗੱਲ ਨਹੀਂ, ਤਿੱਲਾ ਨਹੀਂ ਪਾਉਣਾ ਨਾ ਪਾ ਸੋ। ਤੇ ਆਪਣੇ ਕੋਲੇ ਬਹੁਤ ਸੋਹਣਾ ਜ਼ਿਆਦਾ ਸੂਟ ਬਣੇ ਹੋਏ ਜੀ। ਆਹ ਵੀ ਆਪਾਂ ਕਰੱਸ਼ 'ਤੇ ਕੀਤਾ ਸੀ, ਮਹਿੰਗੀ ਵਾਲੀ ਕਰੱਸ਼ ਹੈ, ਥੋੜ੍ਹੀ ਜਿਹੀ ਕੋਸਟਲੀ ਹੈ। ਤੇ ਇਹ ਸੂਟ ਵੀ ਬਣ ਕੇ ਬਹੁਤ ਰੈਡੀ ਹੋਇਆ ਵਿਆ। ਜਿਵੇਂ ਕਿ ਆਪਾਂ ਕੀਤਾ ਸੀ ਸ਼ਿਮਰ 'ਤੇ, ਪਲੇਨ ਸ਼ਿਮਰ ਦੇ ਸੂਟ 'ਤੇ ਕੀਤਾ ਹੋਇਆ ਸੀ। ਇਹ ਵੀ ਤੁਸੀਂ ਕਾਟਨ ਦੇ ਸੂਟ 'ਤੇ ਵੀ ਕਰਾ ਸਕਦੇ ਹੋ, ਕੋਈ ਗੱਲ ਨਹੀਂ, ਕਾਟਨ ਦੇ ਸੂਟ 'ਤੇ ਵੀ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਬਣੂਗਾ, ਬਹੁਤ ਸਫਾਈ ਆਊਗੀ। ਕਾਟਨ ਦੇ ਸੂਟਾਂ 'ਤੇ ਵੀ ਬਣ ਸਕਦੇ ਆ ਸਾਰੇ ਡਿਜ਼ਾਈਨ। ਮੈਂ ਤੁਹਾਡੇ ਨਾਲ ਤਾਂਹੀਓ ਵੀਡੀਓ ਸ਼ੇਅਰ ਕੀਤੀ ਹੈ ਸਾਰੇ ਡਿਜ਼ਾਈਨ ਵੀ ਇਹ ਕਾਟਨ ਦੇ ਸੂਟਾਂ 'ਤੇ ਵੀ ਬਣ ਸਕਦੇ ਆ ਜੀ। ਸਾਰੇ ਸੂਟ ਹੀ ਬਹੁਤ ਬਣ ਕੇ ਬਹੁਤ ਹੀ ਸੋਹਣੇ ਜ਼ਿਆਦਾ ਤਿਆਰ ਹੋਣਗੇ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਨਹੀਂ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ, ਹੋਰ ਵੀ ਭੈਣਾਂ ਦੇਖ ਸਕਣ। ਤੇ ਸਾਰੇ ਸੂਟ ਹੀ ਆਪਣੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ। ਜਿਵੇਂ ਆਪਾਂ ਮੋਰ ਵਾਲੇ ਸੂਟ ਬਣਵਾਏ, ਇਹ ਬਹੁਤ ਸਸਤੇ ਪੈਂਦੇ ਮੋਰਨੀਆਂ ਬਣਾ ਕੇ ਬਾਜੂ 'ਤੇ ਤੇ ਪੌਂਚੇ 'ਤੇ ਮੋਰਨੀਆਂ ਸਲੀਵਸ 'ਤੇ ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਪੈਂਦੇ ਜੀ। ਬਹੁਤ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ, ਬਹੁਤ ਫਿਨਿਸ਼ਿੰਗ ਦੇ ਨਾਲ ਨਾਲ ਬਣਦੇ ਜੀ। ਜਿਵੇਂ ਕਿ ਆਪਾਂ ਆਹ ਸੂਟ ਦਾ ਵੀ ਬਹੁਤ ਟਰੈਂਡ ਸੀ, ਇਹ ਆਪਾਂ ਹੁਣ ਕਾਟਨ ਦੇ ਸੂਟਾਂ ਦੇ ਵੀ ਬਣਾਤੇ ਜੀ। ਇਹ ਆਪਾਂ ਕੀਤਾ ਸੀ ਸਿਲਕ ਦੇ ਸੀ, ਇਹ ਹੈਗੀ ਪਸ਼ਮੀਨਾ ਸਿਲਕ ਜੀ।
ਆਪਾਂ ਜ਼ਿਆਦਾ ਸੂਟ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ, ਜ਼ਿਆਦਾ ਪਸ਼ਮੀਨੇ 'ਚ ਹੀ ਕੀਤੇ। ਤੁਸੀਂ ਕਹਿੰਦੇ ਹੋਵੋਗੇ ਵੀ ਦੀਦੀ ਨੇ ਪਸ਼ਮੀਨੇ ਸੂਟਾਂ 'ਚ ਜ਼ਿਆਦਾ ਸਾਨੂੰ ਦਿਖਾਏ ਆ। ਇਹ ਪਸ਼ਮੀਨੇ ਸੂਟ ਜੀ ਸਾਡੇ ਕੋਲ ਜਿਹੜੇ ਡਿਜ਼ਾਈਨ ਬਣੇ ਪਏ ਸੀ ਪਹਿਲਾਂ, ਅਤੇ ਉਹ ਸਾਰੇ ਪਸ਼ਮੀਨੇ ਸੂਟਾਂ 'ਤੇ ਬਣੇ ਹੋਏ ਸੀ ਜ਼ਿਆਦਾ ਡਿਜ਼ਾਈਨ, ਅਤੇ ਹੁਣ ਕਾਟਨ ਦੇ ਸੂਟਾਂ 'ਚ ਆਪਾਂ ਬਣਾਏ ਹਲਕੇ ਡਿਜ਼ਾਈਨ, ਕਿਉਂਕਿ ਪਾਰਟੀ ਮੈਰਿਜ, ਕਿਸੇ ਪਾਰਟੀ ਫੰਕਸ਼ਨ ਚੱਲਦੇ ਰਹਿੰਦੇ ਆ। ਤੁਸੀਂ ਇਹ ਸੂਟਾਂ ਨੂੰ ਤੁਸੀਂ ਹੁਣ ਵੀ ਬਣਵਾ ਸਕਦੇ ਆ ਡਿਜ਼ਾਈਨ। ਇਹ ਤੁਸੀਂ ਜੋਰਜੱਟ 'ਤੇ ਬਣ ਜਾਣਗੇ ਜੀ ਇਹ, ਅਤੇ ਜਿਵੇਂ ਕਾਟਨ ਸਿਲਕ ਆ ਗਈ, ਉਹ 'ਤੇ ਬਣ ਜਾਣਗੇ, ਅਤੇ ਇਹ ਸਾਰੇ ਸੂਟ ਬਣ ਸਕਦੇ ਆ। ਆਪਾਂ ਨੂੰ ਪਾਰਟੀ ਫੰਕਸ਼ਨ ਗਰਮੀ ਦੇ ਵਿੱਚ ਵੀ ਆਉਂਦੇ ਰਹਿੰਦੇ ਆ, ਅਤੇ ਆਪਾਂ ਹਲਕੇ ਜਿਹਨੂੰ ਵੀ ਇਹਨੂੰ ਕਟਵਾ ਕੇ ਤੁਸੀਂ ਥੋੜ੍ਹਾ ਬਹੁਤ ਡਿਜ਼ਾਈਨਾਂ ਨੂੰ, ਜੇ ਤੁਸੀਂ ਸਾਰੇ ਵੀ ਇਸ ਤਰ੍ਹਾਂ ਹੀ ਬਣਾਉਣੇ, ਫੁੱਲ ਰੈਡੀ ਕਰਵਾਉਣੇ, ਤਾਂ ਤੁਸੀਂ ਐਵੇਂ ਬਣਾ ਸਕਦੇ। ਜਿਵੇਂ ਆਹ ਹਲਕਾ ਡਿਜ਼ਾਈਨ ਹੈ, ਘੇਰੇ 'ਤੇ ਸਲੀਵ 'ਤੇ ਇੱਕ ਫਲਾਵਰ ਬਣਿਆ ਹੋਇਆ, ਤੁਸੀਂ ਬੀਲ ਵੀ ਪਵਾ ਸਕਦੇ, ਤੁਸੀਂ ਐਵੇਂ ਦੀ ਘੇਰੇ ਨੂੰ ਵੀ ਬਣਵਾ ਸਕਦੇ ਆ। ਵੇਖੋ, ਆਪਾਂ ਸਲੀਵਸ 'ਤੇ ਇੱਕ ਫਲਾਵਰ ਪਾਇਆ ਹੋਇਆ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਹਨੂੰ ਤੁਸੀਂ ਕੋਟਨ ਦੇ ਸੂਟ 'ਤੇ ਬਣਾ ਸਕਦੇ। ਇਹ ਅਸੀਂ ਪਸ਼ਮੀਨੇ ਦੇ ਸੂਟ 'ਤੇ ਬਣਾਇਆ ਸੀ। ਇਹ ਤੁਹਾਡੇ ਨਾਲ ਸਾਰੇ ਡਿਜ਼ਾਈਨ ਅਸੀਂ ਇਵੇਂ ਸ਼ੇਅਰ ਕੀਤੇ ਆ ਵੀ ਤੁਸੀਂ ਇਹ ਡਿਜ਼ਾਈਨਾਂ ਨੂੰ ਤੁਸੀਂ ਕੋਟਨ ਦੇ ਸੂਟਾਂ 'ਤੇ ਪਵਾਓ। ਅਤੇ ਜਿਵੇਂ ਕਿ ਹੁਣ ਆਪਣੇ ਕੋਲ ਪਾਰਟੀ ਫੰਕਸ਼ਨ ਗਰਮੀ 'ਚ ਵੀ ਆਉਂਦੇ ਰਹਿੰਦੇ ਆ ਕੋਈ ਕੋਈ, ਤੁਸੀਂ ਇਹਦੇ ਸੂਟ, ਤੁਸੀਂ ਸਾਰੇ ਸੂਟ ਵੀ ਤੁਸੀਂ ਕੋਟਨ ਦੇ ਸੂਟ 'ਤੇ ਵੀ ਕਸਟਮਾਈਜ਼ ਕਰਾ ਸਕਦੇ ਆ, ਰੈਡੀ ਕਰਵਾਓ। ਅਤੇ ਆਪਣੀ ਵੀਡੀਓ ਨੂੰ ਅੱਗੇ ਜ਼ਰੂਰ ਵੇਖਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜੇ ਤੁਹਾਨੂੰ ਵਧੀਆ ਵੀਡੀਓ ਲੱਗੀ ਜੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦਾ ਤੁਹਾਨੂੰ ਸਾਡੀਆਂ ਵੀਡੀਓ ਲੱਗਦੀਆਂ। ਕੋਈ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਅਤੇ ਇਸ ਤਰ੍ਹਾਂ ਦੀ ਵੀਡੀਓ ਦੇਖਦੇ ਰਿਹਾ ਕਰੋ। ਆਪਾਂ ਐਂਡ ਤੱਕ ਵੀਡੀਓ ਵਿੱਚ ਦੱਸਦੇ ਰਹਿੰਦੇ ਹੁੰਦੇ ਆਪਾਂ ਸਾਰੀ ਵੀਡੀਓ ਦੇ ਡਿਜ਼ਾਈਨ ਦੇ, ਕਿਵੇਂ ਦੇ ਡਿਜ਼ਾਈਨ ਬਣਦੇ, ਕਿਵੇਂ ਨਹੀਂ ਬਣਦੇ। ਅਤੇ ਇਹ ਤੁਹਾਡੇ ਨਾਲ ਜੀ ਆਪਾਂ ਸ਼ੇਅਰ ਕੀਤੇ ਸੀ ਪਸ਼ਮੀਨੇ ਦੇ, ਕੁਛ ਕਰਸ਼ ਦੇ, ਕੁਛ ਜੋਰਜੱਟ ਦੇ। ਜੋਰਜੱਟ ਸਾਰੇ ਤਰ੍ਹਾਂ ਦੀ ਜੋਰਜੱਟ ਹੈ ਜੀ ਆਪਣੇ ਕੋਲ, ਚੈੱਕ ਵਾਲੀ ਹੋ ਗਈ, ਲਾਈਨ ਵਾਲੀ ਹੋ ਗਈ, ਪਲੇਨ ਹੋ ਗਈ, ਫਿਓਨਾ ਹੋ ਗਈ। ਜਿਵੇਂ ਤੁਸੀਂ ਇਹਨੂੰ ਗਰਮੀ 'ਚ ਵੀ ਤੁਸੀਂ ਪਹਿਨ ਸਕਦੇ ਆ, ਅਤੇ ਇਹਦੇ 'ਚ ਗਰਮੀ ਨਹੀਂ ਲੱਗਦੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਉਹ ਵੀ ਬਹੁਤ ਫਿਨਿਸ਼ਿੰਗ ਦੇ ਨਾਲ, ਸਫਾਈ ਨਾਲ ਬਣਦੇ ਆ। ਸਾਰੇ ਡਿਜ਼ਾਈਨ ਤੁਸੀਂ ਐਵੇਂ ਦੇ ਵੇਖਦੇ ਰਿਹਾ ਕਰੋ। ਜਿੰਨੇ ਵੀ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਏ ਆ, ਇਹ ਤੁਸੀਂ ਗਰਮੀ ਵਾਲੇ ਸੂਟਾਂ 'ਤੇ ਬਣਵਾਓ ਸਾਡੇ ਤੋਂ। ਇਹ ਡਿਜ਼ਾਈਨ ਅਸੀਂ ਦੁਬਾਰਾ ਵੀ ਬਣਾ ਸਕੀਏ ਅਤੇ ਓਨੇ ਸੋਹਣੇ ਬਣਨ, ਅਤੇ ਬਹੁਤ ਹੀ ਸਾਨੂੰ ਇਹਦੀ ਡਿਜ਼ਾਈਨਾਂ ਦੀ ਉਮੀਦ ਹੈ ਅਤੇ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ। ਕੋਟਨ ਦੇ ਸੂਟਾਂ ਦੇ ਤਾਂ ਉਦੋਂ ਵੀ ਜ਼ਿਆਦਾ ਸੋਹਣੇ ਬਣਨਗੇ, ਕਿਉਂਕਿ ਪਸ਼ਮੀਨੇ ਦਾ ਕੱਪੜਾ ਹੁੰਦਾ, ਥੋੜ੍ਹਾ ਜਿਹਾ ਇਕੱਠਾ ਹੁੰਦਾ ਰਹਿੰਦਾ ਵਰਕ ਦੇ ਹੁੰਦੇ ਨਾਲ, ਜਿਵੇਂ ਲੀਲਨ ਦੀ ਤਰਾਜ ਵਾਂਗੂ ਹੁੰਦਾ ਜਿਵੇਂ ਆਪਣੇ ਕੋਲ। ਅਤੇ ਜੋਰਜੱਟ ਆਪਣੇ ਕੋਲ ਏਕੇ ਟੈਕਸ ਦੀ ਜੋਰਜੱਟ ਚੈੱਕ ਵਾਲੀ ਆਈ ਹੋਈ ਹੋਈ ਹੈ। ਜੇ ਤੁਸੀਂ ਸੂਟ ਰੈਡੀ ਕਰਵਾਉਣੇ, ਤੁਸੀਂ ਚੈੱਕ ਵਾਲੀ ਜੋਰਜੱਟ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਆ। ਸੂਟ ਬਹੁਤ ਸੋਹਣੇ ਬਣ ਕੇ ਤਿਆਰ ਹੋਣਗੇ। ਚੈੱਕ ਵਾਲੀ ਜੋਰਜੱਟ ਦਾ ਰੇਟ ਹੋਊਗਾ ਜੀ 550 ਰੁਪਏ। ਚੈੱਕ ਵਾਲੀ ਜੋਰਜੱਟ ਏਕੇ ਟੈਕਸ ਦੀ ਹੈ ਜੀ। ਏਕੇ ਟੈਕਸ ਦੀ ਜੋਰਜੱਟ ਆ ਗਈ ਆਪਣੇ ਕੋਲ ਚੈੱਕ ਵਾਲੀ, 550 ਰੁਪਏ ਜੀ, ਸ਼ਿਪਿੰਗ ਫ੍ਰੀ ਹੋਊਗੀ। ਵਰਕ ਤੁਸੀਂ ਕੋਈ ਮਰਜ਼ੀ ਕਰਵਾ ਸਕਦੇ ਆ। ਆਹ ਆਪਾਂ ਨੇ ਬਾਦਲੇ 'ਚ ਵਰਕ ਕੀਤਾ ਸੀ, ਬਾਦਲੇ 'ਚ ਵਰਕ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਤੁਸੀਂ ਕਿਸੇ ਵੀ ਸੂਟ 'ਤੇ ਰੈਡੀ ਕਰਵਾ ਸਕਦੇ ਆ। ਤੁਸੀਂ ਚੈੱਕ ਵਾਲੀ ਜੋਰਜੱਟ 'ਤੇ ਵੀ ਕਰਵਾ ਸਕਦੇ ਆ। ਚੈੱਕ ਵਾਲੀ ਜੋਰਜੱਟ ਜੀ ਆਪਣੇ ਕੋਲ ਏਕੇ ਟੈਕਸ ਦੀ ਆ ਗਈ ਜੀ। ਉਹਨੂੰ ਏਕੇ ਟੈਕਸ ਦੀ ਜੋਰਜੱਟ ਮਸਲੀਨ ਜੋਰਜੱਟ ਵੀ ਕਹਿੰਦੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਆਪਣੇ ਕੋਲ ਚੈੱਕ ਜੋਰਜੱਟ ਏਕੇ ਟੈਕਸ ਦੀ ਵੱਜਦੀ ਹੈ। ਉਹ ਆਪਾਂ ਏਕੇ ਟੈਕਸ ਦੇ ਚੈੱਕ ਵਾਲੇ ਡਿਜ਼ਾਈਨ ਹੀ ਬੋਲਦੇ ਸੀ ਉਹਨੂੰ ਵੀ ਏਕੇ ਟੈਕਸ ਦੇ ਚੈੱਕ ਵਾਲਾ ਆਪਣੇ ਕੋਲ ਫੈਬਰਿਕ ਆ ਗਿਆ ਜੀ, ਬਹੁਤ ਹੀ ਸੋਹਣਾ। ਅਤੇ ਤੁਸੀਂ ਉਹਨੂੰ ਕਿਸੇ ਵੀ ਕਲਰ 'ਤੇ ਕਸਟਮਾਈਜ਼ ਕਰਵਾ ਸਕਦੇ ਆ, ਅਤੇ ਉਹ ਤੁਹਾਨੂੰ ਰੇਟ ਪਊਗਾ ਪਲੇਨ ਸੂਟ ਦਾ, ਚੈੱਕ ਵਾਲੀ ਜੋਰਜੱਟ ਕਹਿ ਲਓ, ਭਾਵੇਂ ਉਹਨੂੰ ਚੈੱਕ ਵਾਲਾ ਏਕੇ ਟੈਕਸ ਕਹਿ ਲਓ, ਸੂਟ ਉਹ ਤੁਹਾਨੂੰ 550 ਰੁਪਈਆ ਦਾ ਪਊਗਾ। ਉਹਦਾ ਪ੍ਰਾਈਜ਼ ਬਹੁਤ ਘੱਟ ਪਊਗਾ। ਤੁਸੀਂ ਉਹਨੂੰ ਕਲਰ ਵਰਕ ਉਹਨੂੰ ਤੁਸੀਂ ਕਿਸੇ ਉੱਤੇ ਕਰਵਾ ਸਕਦੇ ਹੋ। ਹੁਣ ਸਾਨੂੰ ਵਰਕ ਨਹੀਂ ਪਤਾ ਤੁਸੀਂ ਕਿਹੜਾ ਵਰਕ ਕਿਹੜੇ 'ਤੇ ਕਰਵਾਉਣਾ, ਤੁਸੀਂ ਇਹ ਸਾਨੂੰ ਮੈਸੇਜ ਕਮੈਂਟ ਕਰਕੇ ਦੱਸ ਸਕਦੇ ਹੋ। WhatsApp 'ਤੇ ਆਪਣੇ ਨੰਬਰ ਚੱਲਦੇ ਹੁੰਦੇ ਆ, ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਹੈ ਅਤੇ ਕਿਹੜਾ ਤੁਸੀਂ ਕਲਰ ਲੈਣਾ। ਉਹ ਆਪਾਂ ਪਲੇਨ ਵੀਡੀਓ ਅਲੱਗ ਵੀਡੀਓ ਬਣਾਵਾਂਗੇ। ਇੱਕ ਆਪਾਂ ਜਿਹੜੀ ਤੁਹਾਨੂੰ ਦੱਸੀ ਹੋਈ ਹੈ ਸਿਲਕ ਦੇ ਕਾਟਨ ਦੇ ਸੂਟ ਆ ਗਏ ਜੀ, ਉਹ ਵੀ ਤੁਹਾਡੇ ਨਾਲ ਵੀਡੀਓ ਅਪਲੋਡ ਕਰਾਂਗੇ ਅਤੇ ਤੁਸੀਂ ਵੇਖਦੇ ਰਹੋ ਇਸ ਤਰ੍ਹਾਂ ਵੀਡੀਓ। ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੈਂ ਵਾਰ-ਵਾਰ ਕਹਿੰਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਵਧੀਆ ਲੱਗੀ ਤਾਂ ਜੀ। ਅਤੇ ਆਹ ਦੇਖੋ, ਬਹੁਤ ਸੋਹਣਾ ਹਲਕਾ ਜਿਹਾ ਡਿਜ਼ਾਈਨ ਜਿਵੇਂ ਆਪਾਂ ਸਿਲਕ 'ਤੇ ਕੀਤਾ ਸੀ, ਇਹ ਤੁਸੀਂ ਕਾਟਨ ਦੇ ਸੂਟ 'ਤੇ ਵੀ ਕਰਵਾਓ, ਜ਼ਿਆਦਾ ਬਹੁਤ ਸੋਹਣਾ ਬਣੂਗਾ ਕਾਟਨ ਦੇ ਸੂਟ 'ਤੇ, ਹਲਕਾ ਜਿਹਾ ਡਿਜ਼ਾਈਨ ਹੈ। ਜੇ ਤੁਸੀਂ ਵੀ ਘੇਰੇ 'ਤੇ ਨਹੀਂ ਫਲਾਵਰ ਬਣਾਉਣੇ ਤਾਂ ਇੱਦਾਂ ਹੀ ਬਹੁਤ ਸੋਹਣਾ ਬਣਦਾ ਸੀ। ਇੱਕ ਸੂਟ ਇੱਦਾਂ ਹੀ ਤਿਆਰ ਕੀਤਾ ਸੀ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ। ਅਤੇ ਆਹ ਆਪਾਂ ਤੁਹਾਡੇ ਨਾਲ ਜਿਹੜੇ ਸ਼ੇਅਰ ਕੀਤੇ, ਕੁਛ ਕੁ ਬਾਦਲੇ ਸੂਟ ਵੀ ਸ਼ੇਅਰ ਕੀਤੇ ਦੋ ਤਿੰਨ ਇਹਦੇ ਵਿੱਚ ਵੀਡੀਓ ਦੇ ਵਿੱਚ। ਆਪਾਂ ਤੁਸੀਂ ਬਾਦਲੇ ਸੂਟ ਵੀ ਰੈਡੀ ਕਰਵਾ ਸਕਦੇ ਸਾਡੇ ਤੋਂ ਅਤੇ ਇਕੱਲੇ ਬਾਦਲੇ 'ਚ ਵੀ ਹੋ ਜਾਣਗੇ। ਜੇ ਤੁਸੀਂ ਥਰੈਡ ਦਾ ਟੱਚ ਦੇਣਾ, ਥਰੈਡ ਦਾ ਟੱਚ ਵੀ ਦਵਾ ਸਕਦੇ ਹੋ ਜੀ। ਬਸ ਇੰਨੀ ਵੀਡੀਓ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ ਅਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਸਪੋਰਟ ਨਾਲ ਹੀ ਸਾਨੂੰ ਮਨ ਕਰਦਾ ਸੀ ਵੀਡੀਓ ਹੋਰ ਬਣਾਈਏ ਅਤੇ ਬਹੁਤ ਦਿਲ ਕਰਦਾ ਜੀ ਇਸ ਤਰ੍ਹਾਂ ਤੁਹਾਡੇ ਕਮੈਂਟ ਵੇਖ ਕੇ, ਮੈਸੇਜ ਵੇਖ ਕੇ। ਜਿਹੜੀਆਂ ਭੈਣਾਂ ਸਾਨੂੰ ਇੰਨਾ ਸਪੋਰਟ ਦਿੰਦੀਆਂ, ਇੰਨਾ ਸਾਡੇ ਵਾਸਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੀਆਂ, ਅਤੇ ਸੋਹਣੇ ਸੋਹਣੇ ਕਮੈਂਟ ਕਰੋ। ਜਿਵੇਂ ਆਹ ਤੁਹਾਨੂੰ ਦਿਖਾਇਆ ਬੇਲਾਂ ਵਾਲੇ, ਚਾਕਾਂ ਬੇਲਾਂ ਵਾਲੇ, ਇਹਦਾ ਵਰਕ ਵੀ ਬਹੁਤ ਘੱਟ ਪਊਗਾ। ਇਹ ਤੁਹਾਨੂੰ ਸੂਟ ਚਾਕਾਂ 'ਤੇ ਬੇਲਾਂ ਪਾ ਕੇ ਅਤੇ ਬਾਜੂ 'ਤੇ ਪਾ ਕੇ ਵਿਦ ਵਰਕ ਤੁਹਾਨੂੰ 750 ਦਾ, 750 ਰੁਪਏ ਦਾ ਕਾਟਨ ਦਾ ਸੂਟ ਪਊਗਾ ਜੀ, ਕੈਮਰਿਕ ਕਾਟਨ ਦਾ। ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣ ਵਾਸਤੇ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਬਹੁਤ ਹੀ ਸੋਹਣੇ ਸਾਡੇ ਸੂਟ ਹੈ ਜੀ, ਤੁਹਾਨੂੰ ਅਸੀਂ ਮਸ਼ੀਨ ਵੀ ਚੱਲਦੀ ਦਿਖਾ ਦਿੰਦੇ, ਸਾਡੇ ਵਰਕ ਹੋ ਰਹੇ ਸੂਟ। ਆਹ ਦੇਖੋ ਜੀ, ਆਪਾਂ ਪੈਚ ਲਗਾ ਕੇ ਤਿੱਲੇ ਨਾਲ ਵਰਕ ਕਰ ਰਹੇ ਹਾਂ। ਆਹ ਦੇਖੋ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਸੂਟ। ਜਦੋਂ ਬਣ ਗਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅਤੇ ਜਿਵੇਂ ਆਪਣੇ ਕੋਲੇ ਇੱਕ ਅਗਲਾ ਇਹ ਅਸੀਂ ਲਾਇਆ ਸੀ patch work, flower patch work ਲਾ ਕੇ ਬਲੈਕ ਕਲਰ ਦਾ ਸੂਟ ਤਿਆਰ ਕੀਤਾ ਹੋਇਆ ਜੀ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ।